ਅੰਮ੍ਰਿਤਪਾਲ ਦੇ ਸਾਥੀ ਨੂੰ ਅੱਜ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕਿ ਸੱਤ ਦਿਨਾਂ ਦਾ ਪੁਲਿਸ ਵੱਲੋਂ ਅਦਾਲਤ ਤੋਂ ਰਿਮਾਂਡ ਮੰਗਿਆ ਗਿਆ ਸੀ, ਪਰ ਤਿੰਨ ਦਿਨਾਂ ਦਾ ਪੁਲਿਸ ਨੂੰ ਰਿਮਾਂਡ ਮਿਲਿਆ ਹੈ। ਸੋ ਤਸਵੀਰਾਂ ਅਜਨਾਲਾ ਕੋਰਟ ਦੀਆਂ ਨੇ, ਜਿੱਥੇ ਕਿ ਅੰਮ੍ਰਿਤਪਾਲ ਦੇ ਸਾਥੀ ਨੂੰ ਤਿੰਨ ਦਿਨਾਂ ਦਾ ਰਿਮਾਂਡ ਮਿਲਿਆ ਹੈ। ਇਸ ਮਸਲੇ ਵਿੱਚ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਸਰ, ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਜਿਹੜਾ ਵਰਿੰਦਰ ਨੂੰ ਪੇਸ਼ ਕੀਤਾ ਜੀ?
ਦੇਖੋ, ਅੱਜ ਵਰਿੰਦਰ ਸਿੰਘ ਫੌਜੀ ਨੂੰ ਪੇਸ਼ ਕੀਤਾ ਸੀਗਾ ਜੀ। ਇਹਨਾਂ ਨੇ ਸੱਤ ਦਿਨ ਦਾ ਰਿਮਾਂਡ ਮੰਗਿਆ ਸੀਗਾ ਕਿ ਔਨ the basis ਕਿ ਆਪਾਂ ਅਨੰਦਪੁਰ ਖਾਲਸਾ ਫੋਰਸ ਬਾਰੇ ਪੁੱਛਣਾ, ਫੰਡਿੰਗ ਬਾਰੇ ਪੁੱਛਣਾ ਹੈ ਤੇ ਕੁਝ ਵੈਪਨਸ ਰਿਕਵਰ ਕਰਨੇ ਹੈ, ਤੇ ਕੋਰਟ ਨੇ ਤਿੰਨ ਦਿਨ ਦਾ ਪੁਲਿਸ ਰਿਮਾਂਡ ਕੀਤਾ ਜੀ।
ਸਰ, ਪਹਿਲਾਂ ਜਿਹੜਾ ਪੰਜ ਦਿਨ ਦਾ ਰਿਮਾਂਡ ਸੀ, ਉਹ 'ਚ ਕੀ ਦੱਸਿਆ ਕਿ ਕੀ ਰਿਕਵਰੀ ਹੋਈ ਆ ਬਰਾਮਦ?
ਬਰਾਮਦਗੀ ਹੋਈ ਹੈ?
ਨਹੀਂ, ਕੋਈ ਬਰਾਮਦਗੀ ਨਹੀਂ ਹੋਈ, ਕੋਈ ਇਹਨਾਂ ਕੋਲ ਮੋਬਾਈਲ ਰਿਕਵਰ ਨਹੀਂ ਹੋਇਆ, ਨਾ ਕੋਈ ਵੈਪਨ ਰਿਕਵਰ ਹੋਇਆ ਜੀ।
ਫਿਰ ਕਿਸ ਆਧਾਰ ਤੇ ਫਿਰ ਜਿਹੜਾ ਦੁਬਾਰਾ ਫਿਰ ਮੰਗਿਆ ਗਿਆ ਸੀ, ਕੀ ਕਿਸ ਆਧਾਰ ਤੇ ਦੁਬਾਰਾ?
ਇਹ ਸੇਮ ਗਰਾਊਂਡਸ ਇਹਨਾਂ ਨੇ ਜੀ ਕਿ ਅਜੇ ਆਪਾਂ ਸਾਡੀ ਇਨਵੈਸਟੀਗੇਸ਼ਨ ਪੈਂਡਿੰਗ ਹੈ ਰਿਗਾਰਡਿੰਗ ਜਿਹੜੀ ਅਨੰਦਪੁਰ ਖਾਲਸਾ ਫੋਰਸ ਬਾਰੇ ਇਹਨਾਂ ਨੇ ਪੁੱਛਣਾ ਜੀ।
ਠੀਕ ਹੈ। ਨੂੰ ਪੇਸ਼ ਕੀਤਾ ਜੀ।
ਅੱਜ ਐਫ ਆਈ ਆਰ ਨੰਬਰ ਉਨਤਾਲੀ ਦੇ ਵਿੱਚ ਅਸੀਂ ਵਰਿੰਦਰ ਸਿੰਘ ਫੌਜੀ, ਜਿਹੜਾ ਸਾਡੇ ਕੋਲ ਪੁਲਿਸ ਰਿਮਾਂਡ ਤੇ ਬੰਦ ਸੀਗਾ, ਅੱਜ ਦੁਬਾਰਾ ਉਹਦਾ ਪੁਲਿਸ ਰਿਮਾਂਡ ਖਤਮ ਹੋਣ ਤੇ ਅਸੀਂ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀਗਾ ਔਰ ਮਾਨਯੋਗ ਅਦਾਲਤ ਕੋਲੋਂ ਅਸੀਂ ਇਹਦਾ ਸੱਤ ਦਿਨ ਦਾ ਪੁਲਿਸ ਰਿਮਾਂਡ ਮੰਗਿਆ ਸੀਗਾ। ਮਾਨਯੋਗ ਅਦਾਲਤ ਨੇ ਜਿਹੜਾ ਉਹ ਸਾਨੂੰ ਉਹਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ ਔਰ ਚਾਰ ਅਪ੍ਰੈਲ ਨੂੰ ਅਸੀਂ ਇਹਨੂੰ ਦੁਬਾਰਾ ਪੇਸ਼ ਕਰਾਂਗੇ।
ਸਰ, ਪਹਿਲਾਂ ਜਿਹੜਾ ਰਿਮਾਂਡ ਸੀ, ਕੁਝ ਪਤਾ ਲੱਗਾ ਕਿਹੜੀ ਫੌਜ ਬਣਾਈ ਸੀ ਇਹਨਾਂ ਵੱਲੋਂ?
ਬਿਲਕੁਲ ਜੀ, ਅ, ਸਾਨੂੰ ਜੋ ਜੋ ਲੋੜੀਂਦੀਆਂ ਚੀਜ਼ਾਂ ਸੀਗੀਆਂ, ਅਸੀਂ ਆਪਣੀਆਂ ਕੰਪਲੀਟ ਕੀਤੀਆਂ ਨੇ ਔਰ ਅੱਗੇ ਵੀ ਜਿਹੜੀਆਂ ਚੀਜ਼ਾਂ ਸਾਨੂੰ ਲੋੜੀਂਦੀਆਂ ਨੇ ਜਾਂ ਜੋ ਜੋ ਸਾਨੂੰ ਚਾਹੀਦਾ ਵਾ, ਉਹ ਅਸੀਂ ਇਹਦੇ ਰਿਮਾਂਡ ਦੌਰਾਨ ਪੂਰਾ ਕਰਾਂਗੇ ਜੀ।
ਸਰ, ਜਿਹੜਾ ਕੋਈ ਵੈਪਨ ਸੀ, ਉਸ ਬਾਰੇ ਕੁਝ ਪਤਾ ਲੱਗ ਸਕਿਆ ਜੀ?
ਬਿਲਕੁਲ ਜੀ, ਸਾਡੀ ਉਹ ਤਫਤੀਸ਼ ਚੱਲ ਰਹੀ ਹੈ। ਅੱਗੇ ਉਹਨੇ ਦੱਸਿਆ ਕਿਸੇ ਹੋਰ ਦੇ ਹਵਾਲੇ ਉਹਨੇ ਕੀਤਾ ਸੀ, ਉਹਦੇ ਤਹਿਤ ਹੀ ਅਸੀਂ ਇਹ ਰਿਮਾਂਡ ਲਿਆ ਆ, ਅਸੀਂ ਉਹਦੀ ਰਿਕਵਰੀ ਕਰਾਂਗੇ।
ਸਰ, ਪਤਾ ਲੱਗਾ ਕਿਹਦੇ ਹਵਾਲੇ ਕੀਤਾ?
ਬਿਲਕੁਲ ਕੀਤਾ ਜੀ, ਇਹ ਸਾਡੀ ਜਿਹੜੀ ਤਫਤੀਸ਼ ਆ ਥੋੜੀ ਗੁਪਤ ਆ, ਇਸ ਕਰਕੇ ਕਿਉਂਕਿ ਅਗਲੇ ਬੰਦੇ ਨੂੰ ਪਤਾ ਲੱਗੂਗਾ ਉਹ ਦੌੜ ਜੂਗਾ, ਇਸ ਕਰਕੇ ਅਸੀਂ ਉਹਦਾ ਨਾਂ ਨਹੀਂ ਦੱਸ ਸਕਦੇ।